ਸ਼ੌਂਕ ਨਾਲ ਟਰੈਕਟਰ ਤਿਆਰ ਕਰਾਇਆ ਜੀ। ਹਾਂ, ਜੀਪ ਹੋ ਗਈ ਜੀ ਆਪਣੀ, ਦੇਖ ਸਕਦੇ ਹੋ। ਤੁਹਾਨੂੰ ਗੋਲੀਆਂ ਦੇ ਨਿਸ਼ਾਨ ਵੀ ਨਜ਼ਰ ਆਉਂਦੇ ਹੋਣਗੇ, ਦੇਖ ਸਕਦੇ ਲਾਈਵ। ਤੇ ਇਹ ਉਹ ਜੀਪ ਹੈ ਦੋਸਤੋ, ਜਿਹਦੇ ਵਿੱਚ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਵੀ ਨਜ਼ਰ ਆਉਂਦੇ ਆ। ਤੇ ਇੱਕ ਹੋਰ ਦੂਜੀ ਆ ਗਈ। ਸ਼ੌਂਕ ਨਾਲ ਤਿਆਰ ਕਰਾਈਆਂ ਹੋਈਆਂ ਨੇ ਜੀ ਜੀਪਾਂ, ਟਰੈਕਟਰ। ਇਹ ਟਰੈਕਟਰ ਹੈ ਜੀ। ਤੇ ਉਹ ਟਰੈਕਟਰ ਹੈ ਦੋਸਤੋ, ਜਿਹਦੇ ਤੇ ਸਿੱਧੂ ਮੂਸੇ ਵਾਲਾ ਆਪਣੇ ਖੇਤਾਂ ਦੇ ਵਿੱਚ ਵਾਹੀ ਕਰਦਾ ਸੀ। ਤੇ ਆਹ ਟਰੈਕਟਰ ਵੀ ਤੁਸੀਂ ਵੇਖ ਸਕਦੇ ਹੋ, ਬੜੇ ਸ਼ੌਂਕ ਨਾਲ ਤਿਆਰ ਕਰਾਏ ਨੇ, ਮੋਡੀਫਾਈ ਕਰਾਏ ਹੋਏ। ਅੱਜ ਮੂਸਾ ਹਵੇਲੀ ਦੇ ਵਿੱਚ ਐਂ ਖੜ੍ਹੇ ਨੇ। ਦੇਖੋ ਜੀ, ਲੋਕ ਕਿਵੇਂ ਸਿੱਧੂ ਮੂਸੇ ਵਾਲੇ ਦੇ ਸਟੈਚੂ ਨਾਲ ਸੈਲਫੀਆਂ ਲੈਂਦੇ ਹੋਏ। ਤੇ ਇਹ ਉਹ ਸੂਰਮੇ ਦਾ ਸਟੈਚੂ ਹੈ ਜੀ, ਵੇਖ ਸਕਦੇ ਹੋ, ਬਣਿਆ ਹੋਇਆ ਜੀ ਇੱਥੇ। ਤੇ ਤੁਹਾਨੂੰ ਮੂਸਾ ਹਵੇਲੀ ਵੇਖਣ ਨੂੰ ਮਿਲ ਸਕਦਾ। ਜਦੋਂ ਵੀ ਕਦੇ ਮਾਨਸਾ ਬਠਿੰਡਾ ਵੱਲ ਗੇੜਾ ਵੱਜੇ ਤਾਂ ਮੂਸਾ ਪਿੰਡ ਜ਼ਰੂਰ ਹੋ ਕੇ ਜਾਇਓ ਜੀ ਸਾਰੇ। ਇੱਕ ਹੋਰ ਸਟੈਚੂ ਤੁਸੀਂ ਵੇਖ ਸਕਦੇ। ਹਾਂਜੀ, ਚੱਲੀਏ ਜੀ ਫਿਰ, ਚਲੋ ਆਓ ਜੀ।
ਲੈ ਹੁਣ ਪਾ ਚੱਪਲਾਂ ਜੀ।
ਹਾਂਜੀ,
ਕੱਢ ਲੈ ਫਟਾਫਟ, ਮਾਸੀ ਦੇ ਪੈਰ ਹਾਂ, ਫਟਾਫਟ ਕੱਢ।
ਆਹ ਹਵੇਲੀ ਹੈ ਜੀ।
ਜਾਣਾ ਹਿਸਾਬ ਦਾ ਗਰਮ ਥਾਂ ਹੈ ਬੜਾ।
ਜੀ ਦੋਸਤੋ, ਸਿੱਧੂ ਮੂਸੇ ਵਾਲੇ ਦੇ ਘਰ ਤੋਂ ਜਮਾਂ ਹੀ ਇਹਨਾਂ ਦੇ ਨੇੜੇ ਹੀ ਲੱਗਦੀ ਨਾਲ ਜ਼ਮੀਨ ਹੈ ਜੀ, ਰੋਡ ਦੇ ਉੱਪਰ ਹੀ ਹੈ, ਪਿੰਡ ਦੇ ਵਿੱਚ ਹੀ। ਉੱਥੇ ਜਿੱਥੇ ਸਿੱਧੂ ਮੂਸੇ ਵਾਲੇ ਦਾ ਆਪਣਾ ਸੰਸਕਾਰ ਕੀਤਾ ਗਿਆ ਜੀ, ਉੱਥੇ ਵੀ ਅੱਜ ਕੱਲ੍ਹ ਤੁਹਾਨੂੰ ਰੌਣਕਾਂ ਵੇਖਣ ਨੂੰ ਮਿਲਣਗੀਆਂ ਜੀ। ਆਹ ਸਾਹਮਣੇ ਜੀ ਉਹਨਾਂ ਦੀ ਜ਼ਮੀਨ ਹੈਗੀ, ਜ਼ਮੀਨ ਦੇ ਵਿੱਚ ਹੀ ਉਹਨਾਂ ਨੇ ਮਤਲਬ ਉੱਥੇ ਸਟੈਚੂ ਲਾਇਆ ਹੋਇਆ ਜੀ, ਵੇਖ ਸਕਦੇ ਹੋ ਤੁਸੀਂ।
ਕਹਿੰਦੇ ਨੇ ਜੀ ਇੱਥੇ ਹੀ ਜ਼ਮੀਨ ਹੁੰਦੀ ਸੀ ਤੇ ਇੱਥੇ ਹੀ ਆਪਣਾ ਵਾਹੀ ਵੂਹੀ ਕਰਦੇ ਸਨ, ਹੱਸਦੇ ਸਨ, ਖੇਡਦੇ ਸਨ। ਤੇ ਜਿਹੜਾ ਤੁਸੀਂ ਆਹ ਦਰਖਤ ਦਿਖਾਈ ਦੇ ਰਿਹਾ ਜੀ, ਇਹ ਦਰਖਤ ਦੇ ਥੱਲੇ ਹੀ ਸਿੱਧੂ ਮੂਸੇ ਵਾਲਾ ਬੈਠ ਕੇ ਆਪਣਾ ਯਾਰਾਂ ਦੋਸਤਾਂ ਨਾਲ ਖਾਣਾ ਪੀਣਾ, ਰੋਟੀ ਪਾਣੀ ਖਾਣਾ, ਇਹ ਦਰਖਤ ਥੱਲੇ ਬੈਠ ਕੇ ਖਾਂਦੇ ਪੀਂਦੇ ਸਨ। ਤੇ ਆਹ ਵੇਖ ਸਕਦੇ ਹੋ ਇੱਥੇ ਵੀ ਰੌਣਕਾਂ ਮੇਲੇ ਲੱਗੇ ਨੇ ਜੀ, ਦੁਕਾਨਦਾਰੀਆਂ ਬਾਹਰ। ਤੇ ਤੁਸੀਂ ਵੇਖ ਸਕਦੇ ਹੋ ਇੱਥੇ ਸ਼ਰਟਾਂ ਤੇ ਫੋਟੋਆਂ ਛਪੀਆਂ ਨੇ ਜੀ ਸ਼ਰਟਾਂ ਦੇ ਉੱਪਰ।
ਸ਼ਹਿਰ ਬਣ ਗਿਆ ਹਿਸਾਬ ਦਾ ਸਾਹਮਣੇ।
ਤੇ ਤੋੜ ਹੀ ਤੁਹਾਨੂੰ ਇੱਥੇ ਇੱਕ ਬ੍ਰਾਂਡ ਮਿਲੇਗਾ ਜੀ, ਬ੍ਰਾਂਡ ਬਣਿਆ ਜੀ ਇਸ ਟਾਈਮ ਪੂਰਾ। ਸਿੱਧੂ ਮੂਸੇ ਵਾਲੇ ਦੀ ਸ਼ਰਟਾਂ ਵਗੈਰਾ ਸਭ ਇੱਥੇ ਤੁਹਾਨੂੰ ਵੇਖਣ ਨੂੰ ਮਿਲੇਗਾ, ਫੋਟੋਆਂ
ਉਹ ਲੈਣਾ
ਦੇਖੋ।
ਉਹ ਵੇ ਸਿੱਧੂ ਮੂਸੇ ਵਾਲੇ ਫੋਟੋ ਨੇ ਉੱਤੇ। ਤੋੜ ਸ਼ਹਿਰ ਬਣ ਗਿਆ ਹਿਸਾਬ ਦਾ ਇੱਥੇ ਤੇ ਉਦੋਂ ਦਾ।
ਹਾਂਜੀ ਹਾਂ।
ਨਾ ਅੱਗੇ ਲੱਗਾ ਮਤਲਬ। ਅੱਛਾ। ਹਮ।